ਬੰਦ ਸੀਗਾ ਸੂਆ, ਅਚਾਨਚੱਕ ਛੱਡਤਾ ਜਿਆਦੇ।
ਅੱਛਾ।
ਪਹਿਲਾਂ ਮੋਟਰਾਂ ਨਾਲ ਆਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ ਉਦੋਂ ਫੁੱਲ ਛੱਡਤਾ ਕਰਕੇ।
ਪਹਿਲਾਂ ਆਇਆ ਨਹੀਂ ਪਾਣੀ?
ਜਮਾਂ ਨਹੀਂ ਛੱਡਿਆ ਜਮਾਂ। ਬੂਟਾ ਸਿੰਘ ਆ ਜੀ।
ਤੇ ਕੀ ਗੱਲ ਬਣ ਗਈ ਜੀ?
ਬਸ ਜੀ, ਬੰਦ ਸੀਗਾ ਸੂਆ, ਅਚਾਨਚੱਕ ਛੱਡਤਾ ਜਿਆਦੇ।
ਅੱਛਾ।
ਪਹਿਲਾਂ ਮੋਟਰਾਂ ਨਾਲ ਆਇਆ ਆ, ਹੁਣ ਜਦੋਂ ਕਣਕਾਂ ਵੱਢਣ ਦਾ ਟਾਈਮ ਸੀ ਉਦੋਂ ਫੁੱਲ ਛੱਡਤਾ ਕਰਕੇ।
ਪਹਿਲਾਂ ਆਇਆ ਨਹੀਂ ਪਾਣੀ?
ਜਮਾਂ ਨਹੀਂ ਛੱਡਿਆ ਜਮਾਂ।
ਮਾਨ ਸਾਹਿਬ ਤਾਂ ਟੇਲਾਂ ਤੱਕ ਪਾਣੀ ਪਹੁੰਚ ਗਿਆ।
ਕੋਈ ਹਾਂ, ਮਾਨ ਸਾਹਿਬ ਉੱਥੇ ਬੈਠਾ ਹੀ ਆਖੀ ਜਾਂਦਾ ਜੀ।
ਉੱਥੇ ਬੈਠੇ ਆਖੀ ਜਾਂਦੇ ਜੀ ਜਾ ਵੜਿਆ।
ਹਾਂ, ਹੁਣ
ਤੇ ਪਹੁੰਚਿਆ ਨਹੀਂ ਹੈ?
ਨਾ ਜੀ ਨਾ।
ਪਹਿਲਾਂ ਬੰਦ ਹੁੰਦਾ ਜੀ, ਨਾ ਕਿਸੇ ਨੇ ਸਵਾਰਿਆ, ਜਿਉਂ ਇਹ 5 ਸਾਲ ਹੋ ਗਏ ਆ।
ਤੇ ਨੁਕਸਾਨ
ਜਮਾਂ ਕਿਸੇ ਨੇ ਵੀ ਨਾ।
ਧਿਆਨ ਹੀ ਨਹੀਂ ਮਾਰਿਆ। 5 ਸਾਲ ਤਾਂ ਬਹੁਤ ਹੋ ਗਏ ਬਈ।
ਤੇ ਟੋਕਾਂ ਵੇਖ ਲੈ ਸਾਰੇ ਆ, ਉੱਥੋਂ ਧੂੜਕੋਟ ਦੇ ਰਾਹ ਤੋਂ ਲੈ ਕੇ ਤੇ ਸਾਰੇ ਮਤਲਬ 10 ਟੋਕਾਂ ਹੋਣਗੀਆਂ ਕੱਚੀਆਂ, ਕਿਸੇ ਨੇ ਪੱਕੀ ਨਹੀਂ ਕੀਤੀ।
ਉਵੇਂ ਪੱਕੀ ਨਹੀਂ ਕਰੀ ਮੁੜ ਕੇ, ਜਿੱਥੇ ਟੁੱਟ ਗਿਆ ਉਵੇਂ ਆਪ ਹੀ।
ਉਵੇਂ ਉਵੇਂ ਪੰਗਾ ਜੀ ਸਾਰਿਆਂ।
ਤੇ ਆਪ ਹੀ ਬੰਨੀਆਂ ਨੇ ਫਿਰ।
ਆਪ ਬੱਧਿਆ, ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ ਜੀ, ਫੇਰ ਬੱਧਾ।
ਉਹ ਤਾਂ ਅਫਸਰ ਪਿੰਡਾਂ ਚ ਆਉਂਦੇ ਆ ਗੱਲਬਾਤ ਸੁਣਨ ਵਾਸਤੇ।
ਕੋਈ ਕੋਈ ਅਫਸਰ ਨਹੀਂ ਆਇਆ ਜੀ ਇੱਥੇ ਸਾਡੇ ਕੋਲ ਤਾਂ,
ਅੱਛਾ।
ਕਿਸੇ ਨੇ ਗੱਲ ਨਹੀਂ ਸੁਣੀ ਜੀ।
ਕੋਈ ਗੱਲ ਨਹੀਂ ਸੁਣੀ।
ਤੇ ਕਿੰਨੇ ਕਿੰਨੇ ਏਕੜ ਵਾਹਣ ਸੀਗਾ ਬਈ ਟੋਟਲ ਜਿਹੜਾ ਖਰਾਬ ਹੋ ਗਿਆ? ਤੁਹਾਡਾ ਕਿੰਨਾ ਸੀ?
ਸਾਡਾ ਜੀ 12 ਕਿੱਲੇ ਥਾਂ ਹੁਣ ਤੇਰਾ ਹਨਾ, 12 ਇਹਦਾ, 12 ਸਾਡਾ ਜੀ, ਤੇ ਹੋਊਗਾ 70 80 ਕਿੱਲਿਆਂ 'ਚ ਪਾਣੀ ਗਾਂਹ ਤੇ ਜਾਵੜਾ।
ਹਾਂ, 12 ਕਿੱਲੇ ਗੁਰਮੇਲ ਦਾ, 12 ਕਿੱਲੇ ਮੇਰਾ ਹੋਊਗਾ ਜੀ ਗੁਰਮੇਲ ਸਿੰਘ ਦਾ।
ਤੇ ਹੁਣ ਕਿੰਨੇ ਕੁ ਦਿਨਾਂ ਤੱਕ ਜਾਵੜਿਆ ਪਛੇਤਾ ਵੱਢਿਆ ਜਾਊਗਾ ਲੱਗਦਾ ਵੀ ਉਹ?
ਘੱਟੋ ਘੱਟ 15 ਦਿਨ ਜੀ।
15 ਦਿਨ ਤਾਂ ਮੰਨੋ ਜੀ, 8 ਦਿਨ ਦਾ ਪਾਣੀ ਨਹੀਂ ਸੁੱਕਦਾ ਜੀ।
15 ਦਾ ਮੰਨ ਕੇ 8-10 ਦਿਨ ਦਾ ਪਾਣੀ
ਹੂੰ
ਹਾਂ, ਨੀਵੇਂ ਥਾਵਾਂ 'ਚ ਨਾ 8 ਦਿਨ ਨਹੀਂ ਸੁੱਕਦਾ
ਸੁੱਕਦਾ ਜੀ।
ਸਾਡੀ ਮੰਗ ਵੀ ਆ, ਮੰਗ ਵੀ
ਪਾਣੀ।
ਹੂੰ
ਸਾਡੀ
ਹਾਂ।
ਤੇ ਬਈ ਜਿਵੇਂ ਅੱਗੇ ਵੀ ਨੁਕਸਾਨ ਹੋਇਆ ਇਸ ਇੱਥੇ ਪਾਸੇ ਹਨਾ, ਹੁੰਦਾ
ਕਰਾ ਰਹੀ ਆਪਾਂ।
ਹਾਂ, ਹੁੰਦਾ ਹੀ ਹੋਵੇ, ਆਈ ਵਾਰੀ ਹੁੰਦਾ ਜੀ।
ਰਹਿੰਦਾ। ਅੱਗੇ ਵੀ ਹੋਇਆ।
ਹਾਂ, ਕੋਈ ਇੱਥੇ ਕੋਈ ਨੀ, ਨਾ ਕੋਈ ਦਿੰਦਾ ਮਹਿਕਮਾ, ਕੋਈ ਨਾ ਕੁਛ ਤੇ ਸੁਣਦਾ ਆ ਕੇ। ਅਸੀਂ ਆ ਟੋਕਾਂ ਹੀ ਪੱਕੀਆਂ ਮੰਗਦੇ ਆ, ਟੋਕਾਂ ਵੀ ਨਹੀਂ ਕਰਦੇ ਜੀ।
ਸੂਆ ਤੇ ਰਹਿਣ ਦੇ ਵੀ ਠੋਕਾ ਹੀ ਕਰ ਦਿਓ ਹੈਂ।
ਹਾਂ, ਟੋਕਾਂ ਹੀ ਕਰਦੇ ਸੂਆ ਤਾਂ ਨਾ ਸਵਾਰੋ ਚੱਲ।
ਤੇ ਕੋਈ ਡਿਪਾਰਟਮੈਂਟ ਬਣਿਓ
ਕੋਈ ਜੀ ਨਹੀਂ ਆਇਆ ਇੱਥੇ ਜੀ।
ਫੋਨ ਫਾਨ ਤਾਂ ਕਰਿਆ ਹੀ ਹੋਣਾ
ਫੋਨ ਕਰ ਕਰ ਤੜਕੇ ਦੇ ਹੱਕੀ ਜਾਂਦੇ ਆ, ਸਰਪੰਚ ਸਾਹਿਬ ਵੀ ਕੋਲੇ ਖੜੇ ਆ ਸਾਡੇ।
ਅਸੀਂ ਤਾਂ ਛੱਕੀ ਹੋ ਗਏ ਜੀ, ਆਪ ਜਾ ਕੇ ਹਰੀ ਜਾ।
ਹੈ।
ਆਪ ਜਾ ਕੇ ਉੱਥੋਂ ਹਰੀਕਿਆਂ ਤੋਂ ਬੰਦ, ਉੱਥੋਂ ਪੱਟੀ ਤੋਂ ਕਰਕੇ ਆਏ ਆ ਜਮਾ ਇਹ ਬੰਦੇ ਘੱਲੇ।
ਆਪ ਕਰਨ ਗਏ ਆ, ਫੋਨ ਫਾਨ ਤੇ ਕੋਈ ਗੱਲ ਨਹੀਂ ਸੁਣੀ।
ਹਾਂ, ਆਪ, ਹਾਂ, ਕਿਸੇ ਨੇ ਨਹੀਂ ਸੁਣੀ।
ਨਾ ਨਾ ਜੀ,
ਇਹ ਤਾਂ ਜਮਾਂ ਧੱਕਾ ਹੀ ਹੈ ਫਿਰ ਬਈ ਇਹ ਤਾਂ ਹੈ।
ਕੱਟੇ ਲਾ ਕੇ ਬੰਦ ਕਰਕੇ ਆਏ ਆ। ਹਾਂ, ਸਾਰੇ ਮੋਗੇ ਬੰਦ ਸੀ, ਕੋਈ
ਇੱਧਰ ਧੱਕਾ ਕੀ ਹੋਊਗਾ ਜੀ?
ਹੂੰ
ਇੱਥੇ ਕੁਛ ਨਹੀਂ ਆਇਆ।
ਸਾਰੇ ਮੋਗੇ ਬੰਦ ਸੀਗੇ ਜੀ ਇੱਕ ਵਾਢਿਓ।
ਅੱਛਾ। ਠੀਕ ਹੈ।
ਇਹ ਜੀ ਕਰੀਬ ਅੰਦਾਜ਼ਾ ਹੈ 70-80 ਕਿੱਲਿਆਂ 'ਚ ਪਾਣੀ ਫਿਰ ਗਿਆ ਹੋਣਾ ਜੀ।
ਤੇ ਕਿਹੜਾ ਰਜਬਾਹਾ ਤੇ ਕਾਰਨ ਕੀ ਬਣਿਆ ਇਹਦਾ ਜੀ?
ਇਹ ਦੋਦਾ ਰਜਵਾਹਾ ਜੀ। ਕਾਰਨ ਇਹ ਓਵਰਫਲੋ ਹੋ ਗਿਆ ਜੀ ਜ਼ਿਆਦੇ, ਕੱਲ ਇੱਕ ਮੌਸਮ ਜਿਹਾ ਖਰਾਬ ਸੀ, ਇੱਕ ਸਵਾਰਿਆ ਨਹੀਂ ਗਈ ਸੂਆ ਲੰਬੇ ਟਾਈਮ ਤੋਂ। ਅਸੀਂ ਤਾਂ ਇਹ ਵਿਭਾਗ ਦੀ ਅਣਗਹਿਲੀ ਮੰਨਦੇ ਜੀ, ਉਹਨਾਂ ਨੇ ਦੇਖਿਆ ਹੀ ਨਹੀਂ ਵੀ ਉਹਨੂੰ ਲੋੜ ਹੈ ਨਹੀਂ ਗੀ। ਆਹ ਤਾਂ ਕੱਲ ਨੂੰ ਕਮੈਂਡ ਚੱਲਣ ਵਾਲੀ ਸਿਹਤ ਖੇਤ 'ਚ ਤਾਂ, ਤੇ ਫਿਰ ਪਾਣੀ ਤਾਂ ਕਿਹਨੇ ਲਾਉਣਾ ਸੀ ਬਾਈ, ਮੌਕੇ ਤਾਂ ਬੰਦ ਹੀ ਸੀ।
ਪਹਿਲਾਂ ਬੰਦ ਸੀ ਜਮਾਂ।
ਬਾਕੀ ਸਾਨੂੰ ਤਾਂ ਇਹ ਬੜਾ ਹੈ ਯਾਰ ਵੀ ਜਦੋਂ ਲੋੜ ਸੀ ਇਸ ਵਾਰ ਨਾ, ਇਸ ਸੀਜ਼ਨ 'ਚ ਕਣਕ ਦੇ, ਤੇ ਸੂਆ ਸਵਾਰ ਕੇ ਵਗਿਆ ਹੀ ਨਹੀਂ।
ਉਹ ਤੋਂ ਬਾਅਦ ਪਾਣੀ ਆਇਆ ਨਹੀਂ ਚੰਗੀ ਤਰ੍ਹਾਂ?
ਬਹੁਤ ਚੰਗੀ ਤਰ੍ਹਾਂ ਨਹੀਂ ਆਇਆ। ਮੈਂ ਹਿੰਮਤ ਵਾਲੇ ਬੰਦੇ ਕੋਈ ਦੋ ਪਾਣੀ ਲਾ ਗਏ ਹੋਣ ਕੱਸੀ ਦੇ, ਤੇ ਆਮ ਤਾਂ ਇੱਕ ਹੀ ਲੱਗਿਆ ਨਹੀਂ, ਜ਼ਿਆਦਾ ਦੋ ਤਿੰਨ ਪਾਣੀ ਮੋਟਰਾਂ ਦੇ ਲੱਗੇ।
ਤੇ ਕੋਈ ਮੌਕੇ ਤੇ ਮਹਿਕਮੇ ਵਾਲੇ ਪਹੁੰਚੇ ਬਈ, ਕੋਈ ਇਰੀਗੇਸ਼ਨ ਡਿਪਾਰਟਮੈਂਟ
ਨਹੀਂ, ਕੋਈ ਨਹੀਂ ਆਇਆ ਬਾਈ।
ਕੋਈ ਨਹੀਂ ਆਇਆ ਜੀ।
ਤੁਹਾਡੇ ਪ੍ਰੈਸ ਵਾਲੇ ਤਾਂ ਜ਼ਰੂਰ ਭਰਾ ਚਾਰ ਆਏ ਸੀ, ਉਹਨਾਂ ਨਾਲ ਹੀ।
ਅੱਛਾ, ਉਹ ਮਹਿਕਮੇ ਵਾਲਾ ਕੋਈ ਨਹੀਂ ਆਇਆ?
ਕੋਈ ਨਹੀਂ।
ਤੇ ਆਪ ਹੀ ਬੰਨਿਆ ਇਹ ਸਾਰਾ ਤੁਸੀਂ?
ਹਾਂ, ਪਿੰਡ ਸਾਰਾ ਇਕੱਠਾ ਸੀਗਾ ਇੱਥੇ।
ਤੇ ਡਿਪਾਰਟਮੈਂਟ ਵੱਲੋਂ ਕੋਈ ਨਹੀਂ ਆਇਆ ਹੈ ਮੌਕੇ ਤੇ?
ਕੋਈ ਨਹੀਂ ਆਇਆ ਬਾਈ।
ਤੇ ਪਟਵਾਰੀ ਸਾਹਿਬ ਵਗੈਰਾ ਪਹੁੰਚੇ ਦੂਜੇ ਗੁਰਦੁਆਰੇ?
ਪਟਵਾਰੀ ਦਾ ਵਿਚਾਰਾ ਇੱਥੇ ਰਿਹਾ ਹਾਜ਼ਰ, ਪਟਵਾਰੀ ਦਾ ਗੱਟੇ ਵਿੱਚ ਚਕਾਈ।
ਅੱਛਾ, ਨਾਲ ਚੁਕਾਏ ਹੈ।
ਚਲੋ ਉਹ ਤਾਂ ਫਿਰ ਪਰਿਵਾਰਕ ਵਾਲੀ ਗੱਲ ਬਣ ਜਾਂਦੀ ਨਾ ਬਾਈ ਯਾਰ ਉਹਨਾਂ ਨਾਲ, ਹਨਾ। ਚੰਗੇ ਬੰਦੇ ਵਿਚਾਰੇ ਬਾਈ।